ਧਰਨੇ ਵਿੱਚ ਜਿਹੜਾ ਸ਼ੁਭਕਰਨ ਮੁੰਡਾ ਦੀ ਮੌਤ ਹੋਈ ਹੈ, ਨੌਜਵਾਨ ਦੀ, ਸ਼ਹੀਦ ਹੋਇਆ ਹੈ, ਉਹਦੇ ਅੱਜ ਭੈਣ ਨੇ ਵੀ ਸ਼ਿਰਕਤ ਕੀਤੀ ਸੀ ਸਾਡੇ ਧਰਨੇ 'ਚ। ਤੇ ਸਾਡੀ ਮੰਗ ਕੀ ਹੈ? ਸਾਡੀ ਮੰਗ ਪਹਿਲੇ ਦਿਨ ਤੋਂ ਅਸੀਂ ਸਰਕਾਰ ਦੇ ਕੋਲੇ ਚਿੱਠੀ ਲੈ ਕੇ ਗਏ, ਮੰਗ ਕਰ ਰਹੇ ਹਾਂ ਕਿ ਸਾਡੀ ਸਰਜ਼ਮੀਨ ਤੇ ਆ ਕੇ Haryana ਪੁਲਿਸ ਗੋਲੀਆਂ ਚਲਾ ਰਹੀ ਹੈ, ਸੈਂਕੜੇ ਲੋਕਾਂ ਦੀਆਂ ਅੱਖਾਂ ਕੱਢਤੀਆਂ, ਲੱਤਾਂ ਤੋੜਤੀਆਂ ਤੇ ਇੱਕ ਨੌਜਵਾਨ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਗਿਆ। ਤੇ ਅੱਜ ਕਿਸਾਨ ਜਥੇਬੰਦੀਆਂ ਤੇ ਕਾਂਗਰਸ ਪਾਰਟੀ ਮੈਂ ਮੰਗ ਕੀਤੀ ਕਿ ਪਰਚਾ ਦਰਜ ਹੋਣਾ ਚਾਹੀਦਾ ਹੈ ਉੱਥੋਂ ਦੇ ਗ੍ਰਹਿ ਮੰਤਰੀ ਤੇ, ਕਿਉਂਕਿ ਗ੍ਰਹਿ ਮੰਤਰੀ ਤੋਂ ਬਿਨਾਂ ਉੱਥੋਂ ਦੀ ਪੁਲਿਸ ਚੱਲ ਨਹੀਂ ਸਕਦੀ, ਤੇ ਨਾਲ ਉੱਥੋਂ ਦੇ ਜ਼ਿਲ੍ਹਿਆਂ ਦੇ ਐਸਪੀਆਂ ਤੇ ਪਰਚਾ ਹੋਣਾ ਚਾਹੀਦਾ ਹੈ। ਇਹ ਸਾਡੀ ਮੰਗ ਹੈ। ਅੱਜ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਕਰਨ। ਇਸੇ ਕਰਕੇ ਉਸ ਨੌਜਵਾਨ ਦੀ ਜਿਹੜੀ ਹੈ ਪੋਸਟਮਾਰਟਮ ਵੀ ਨਹੀਂ ਕੀਤਾ ਔਰ ਅੰਤਿਮ ਸੰਸਕਾਰ ਵੀ ਨਹੀਂ ਹਜੇ ਤੱਕ ਕੀਤਾ। ਇਹ ਸਰਕਾਰ ਨੂੰ ਅਸੀਂ ਕੋਸ ਰਹੇ ਹਾਂ। ਤੇ ਆਦਰਨੀਆ ਮਜੀਠੀਆ ਸਾਹਿਬ, ਮੈਨੂੰ ਲੱਗਦਾ ਉਹ ਪੁਰਾਣਾ ਫੇਰ ਹੀ ਚੇਤੇ ਆ ਰਿਹਾ ਹੈ, ਜਨਰਲ ਅਡਵਾਇਰ ਵਾਲੀ ਗੱਲ, ਜਲਿਆਂ ਵਾਲੇ ਬਾਗ ਦਾ ਸਾਕਾ, ਕਿ ਮਜੀਠੀਆ ਸਾਹਿਬ ਨੇ ਕੱਲ ਜਿਹੜਾ ਪ੍ਰਿਤਪਾਲ ਸਿੰਘ ਸਾਡਾ ਨੌਜਵਾਨ ਸਾਥੀ ਨੂੰ ਪੁਲਿਸ ਨੇ ਲੱਤਾਂ ਤੋੜ ਕੇ ਕੁੱਟ ਕੇ ਤੇ ਪੀਜੀਆਈ ਰੋਹਤਕ ਦਾਖਲ ਕਰਾਤਾ ਸੀ, ਤੇ ਮਜੀਠੀਆ ਸਾਹਿਬ ਨੇ ਉਹਨਾਂ ਦੇ ਪਿਤਾ ਨਾਲ ਬੈਠ ਕੇ ਪ੍ਰੈਸ ਕਾਨਫਰੰਸ ਕੀਤੀ ਕਿ ਇਹ ਧੱਕਾ ਤੇ ਜ਼ਾਸਤੀ ਹੈ, ਔਰ ਕੇਵਲ Punjab ਸਰਕਾਰ ਨੂੰ ਹੀ ਕੋਸਿਆ, ਜਿਹੜਾ ਕਿ ਕੋਸਣਾ ਬਣਦਾ ਹੈ, ਜਾਇਜ਼ ਹੈ, ਲੇਕਿਨ ਜਿਸ ਬੰਦੇ ਨੇ ਲੱਤਾਂ ਤੁੜਵਾਈਆਂ, ਜਿਸ ਦੇ ਕਹਿਣ ਤੇ ਪੁਲਿਸ ਚੱਕ ਕੇ, ਕਿਸੇ ਦੀ ਹਿੰਮਤ ਨਹੀਂ ਹੈ। ਆ ਜਦੋਂ ਬਰਗਾੜੀ ਕਾਂਡ ਹੋਇਆ ਜਾਂ ਤਮਾਮ ਸੰਗਤਾਂ ਤੇ ਲਾਠੀ ਚਾਰਜ ਹੋਇਆ, ਉਹ ਗ੍ਰਹਿ ਮੰਤਰੀ ਤੋਂ ਪਰਮਿਸ਼ਨ ਲੈਣੀ ਪੈਂਦੀ ਹੈ, ਮੈਜਿਸਟ੍ਰੇਟ ਉੱਥੇ ਲਾਗੂ ਹੁੰਦਾ ਹੈ। ਸੋ ਜਿਨ੍ਹਾਂ ਦੀ ਪਰਮਿਸ਼ਨ ਤੇ ਲੱਤਾਂ ਤੋੜੀਆਂ ਤੇ ਪ੍ਰਿਤਪਾਲ ਨੂੰ ਚੱਕ ਕੇ ਲੈ ਗਏ ਰੋਹਤਕ, ਅੱਜ ਉਸੇ ਜ਼ਿਲ੍ਹੇ ਤੋਂ ਅਸੀਂ ਤਿੰਨ ਸੌ ਦੋ ਦਾ ਮੁਕੱਦਮਾ ਕਹਿੰਦੇ ਆ ਦਰਜ ਕਰੋ। ਉਸੇ ਮੰਤਰੀ ਨਾਲ, ਜਾਣੀ ਕਿ ਅਨਿਲ ਵਿਜ ਨਾਲ ਅੱਜ ਇਹਨਾਂ ਨੇ ਗੱਲ ਕੀਤੀ। ਤੇ ਹੁਣੇ ਕਿਉਂਕਿ ਰੱਬ ਆਪੇ ਕਰਾ ਦਿੰਦਾ ਹੈ, ਸੱਚ ਸਾਹਮਣੇ ਆ ਜਾਂਦਾ, ਗਲਤੀ ਹੋ ਗਈ। ਅਨਿਲ ਵਿਜ ਸਾਹਿਬ ਨਾਲ ਗੱਲ ਕੀਤੀ ਮਜੀਠੀਆ ਸਾਹਿਬ ਦੀ। ਮਜੀਠੀਆ ਸਾਹਿਬ, ਤੁਹਾਡੀ ਕੀ ਸਾਂਝ ਹੈ ਅਨਿਲ ਵਿਜ ਨਾਲ? ਔਰ ਅਨਿਲ ਵਿਜ ਨੇ, ਉਸ ਗ੍ਰਹਿ ਮੰਤਰੀ ਨੇ ਹਰਿਆਣੇ ਦੇ ਨੇ ਜਿਹੜਾ ਕਿਸਾਨਾਂ ਤੇ ਅਤਿਆਚਾਰ ਕਰ ਰਿਹਾ ਹੈ, ਉਹਨਾਂ ਨੇ ਮਜੀਠੀਆ ਸਾਹਿਬ ਦੇ ਕਹਿਣ ਤੇ ਪ੍ਰਿਤਪਾਲ ਸਿੰਘ ਨੂੰ ਪੀਜੀਆਈ ਭੇਜਤਾ। ਜਿਉਂਦਾ ਵਸਦਾ ਰਵੇ ਪ੍ਰਿਤਪਾਲ, ਵਿਚਾਰਾ ਪੀਜੀਆਈ ਆਇਆ। ਇਹਦਾ ਮਤਲਬ ਮਜੀਠੀਆ ਸਾਹਿਬ ਦੀ ਗੱਲ ਮੰਨੀ ਜਾ ਰਹੀ ਹੈ। ਔਰ ਕੌਣ ਮੰਨ ਰਿਹਾ? ਬੀਜੇਪੀ ਦਾ ਗ੍ਰਹਿ ਮੰਤਰੀ।
ਦੇਖੋ, ਕੱਲ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਸਾਹਿਬ ਰਾਤ ਆਪਣੀ ਗੱਡੀ 'ਚੋਂ ਲਾਈਵ ਹੋਏ ਤੇ ਬੜੇ ਦੁਖੀ ਦਿਖਾਈ ਦਿੱਤੇ। ਦੁਖੀ ਕਿਸ ਗੱਲ ਤੋਂ? ਕਿ Punjab ਦਾ ਉਹ ਨੌਜਵਾਨ, ਗੁਰਸਿੱਖ ਨੌਜਵਾਨ ਪ੍ਰੀਤਪਾਲ, ਜਿਹਨੂੰ ਖਨੌਰੀ ਬਾਰਡਰ ਤੋਂ Punjab ਪੁਲਿਸ ਦੀ ਹਾਜ਼ਰੀ 'ਚ Haryana ਪੁਲਿਸ ਚੁੱਕ ਕੇ ਲੈ ਗਈ ਸੀ ਬੋਰੀ 'ਚ ਪਾ ਕੇ, ਜਿਹਦੀ ਕੁੱਟਮਾਰ ਹੋਈ, ਉਹਦੀਆਂ ਲੱਤਾਂ ਤੋੜਤੀਆਂ, ਜਬਾੜਾ ਤੋੜਤਾ, ਨੱਕ ਦੀ ਹੱਡੀ ਤੋੜਤੀ, ਸਿਰ 'ਚ ਸੱਟਾਂ ਨੇ, ਉਹਨੂੰ ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ ਦੇ ਯਤਨਾਂ ਸਦਕਾ ਪੀਜੀਆਈ ਰੋਹਤਕ ਤੋਂ ਪੀਜੀਆਈ ਚੰਡੀਗੜ੍ਹ ਸ਼ਿਫਟ ਕੀਤਾ ਗਿਆ। ਔਰ ਇਸ ਗੱਲ ਤੇ ਨਾਰਾਜ਼ਗੀ ਕਿ ਭਾਈ ਬਿਕਰਮ ਮਜੀਠੀਆ ਨੇ ਕਿਉਂ Haryana ਸਰਕਾਰ ਦੇ ਨਾਲ ਗੱਲ ਕੀਤੀ, ਕਾਂਗਰਸ ਨੂੰ ਤਾਂ ਸਿਆਸਤ ਕਰਨ ਦਾ ਮੌਕਾ ਹੀ ਨਹੀਂ ਲੱਗਿਆ। ਮੈਂ ਰਾਜਾ ਵੜਿੰਗ ਸਾਹਿਬ ਨੂੰ ਸਪਸ਼ਟ ਤੌਰ ਤੇ ਕਹਿਣਾ ਚਾਹੁੰਦਾ ਕਿ ਇਹ ਹੁੰਦੀ ਹੈ ਲੀਡਰਸ਼ਿਪ ਕੁਆਲਿਟੀ। ਇੱਕ ਲੀਡਰ ਸਰਦਾਰ ਬਿਕਰਮ ਸਿੰਘ ਮਜੀਠੀਆ, ਜਿਨੇ Punjab ਦੇ ਇੱਕ ਗੁਰਸਿੱਖ ਪਰਿਵਾਰ ਦਾ ਦਰਦ ਸਮਝਿਆ ਤੇ ਆਪਣੇ ਤੇ ਗੱਲ ਲੈ ਕੇ, ਆਪਣੀ ਜ਼ਿੰਮੇਵਾਰੀ ਲੈ ਕੇ ਉੱਥੇ Haryana ਸਰਕਾਰ ਦੇ ਨਾਲ ਗੱਲ ਕੀਤੀ, ਗ੍ਰਹਿ ਮੰਤਰੀ ਅਨਿਲ ਵਿਜ ਸਾਹਿਬ ਨਾਲ, ਹੈਲਥ ਮਿਨਿਸਟਰ ਸਾਹਿਬ ਨਾਲ ਗੱਲ ਕੀਤੀ ਤੇ ਨੌਜਵਾਨ ਨੂੰ Punjab ਲਿਆਂਦਾ ਲੋਕਾਂ ਵਾਸਤੇ, ਲੋਕਾਂ ਦੇ ਦਰਦ ਕਰਕੇ। ਤੇ ਇੱਕ ਲੀਡਰ ਰਾਜਾ ਵੜਿੰਗ ਸਾਹਿਬ, ਜਿਹੜੇ ਆਪਣੇ ਨਿੱਜੀ ਮੁਫਾਦਾਂ ਕਰਕੇ ਰਾਤ ਦੇ ਹਨੇਰਿਆਂ 'ਚ ਉਰੇ ਜਾ ਕੇ ਆਮ ਆਦਮੀ ਪਾਰਟੀ ਨਾਲ, ਮੁੱਖ ਮੰਤਰੀ ਨਾਲ ਮੁਲਾਕਾਤ ਕਰਦੇ ਨੇ ਕਿ ਕਿਤੇ ਭਾਈ ਬੱਸਾਂ ਦੀ ਬੋਡੀਆਂ ਵਾਲਾ ਕੇਸ ਨਾ ਖੋਲ ਦਿਓ। ਮੈਂ ਅੱਜ ਰਾਜਾ ਵੜਿੰਗ ਸਾਹਿਬ ਨੂੰ ਸਪਸ਼ਟ ਸਵਾਲ ਕਰਨਾ ਚਾਹੁੰਦਾ ਕਿ ਕੋਈ ਬਿਕਰਮ ਮਜੀਠੀਆ ਸਾਹਿਬ ਨੇ ਕੱਲੀ ਅਨਿਲ ਵਿਜ ਸਾਹਿਬ ਨਾਲ ਨਹੀਂ ਗੱਲ ਕੀਤੀ। ਹੁਣ ਜੇ ਤੁਹਾਨੂੰ ਨਹੀਂ ਪਤਾ ਤਾਂ ਅਸੀਂ ਕੀ ਕਰੀਏ? ਗੱਲ ਤਾਂ ਹੁੱਡਾ ਸਾਹਿਬ ਨਾਲ ਵੀ ਕੀਤੀ ਸੀ, ਕਿਉਂਕਿ ਰੋਹਤਕ ਜ਼ਿਲ੍ਹਾ ਜਿਹੜੇ ਭੁਪਿੰਦਰ ਸਿੰਘ ਹੁੱਡਾ ਨੇ, ਕਾਂਗਰਸ ਦੇ ਆਪੋਜੀਸ਼ਨ ਦੇ ਲੀਡਰ ਨੇ, ਉਹਨਾਂ ਦਾ ਜ਼ਿਲ੍ਹਾ। ਗੱਲ ਤਾਂ ਚੌਟਾਲਾ ਸਾਹਿਬ ਨਾਲ ਵੀ ਕੀਤੀ ਸੀ ਔਰ ਜੋ ਕੁਝ ਕੀਤਾ ਪਰਿਵਾਰ ਦੀ ਹਾਜ਼ਰੀ 'ਚ ਕੀਤਾ, ਪਰਿਵਾਰ ਦੇ ਕਹਿਣ ਤੇ ਕੀਤਾ, ਪਰਿਵਾਰ ਦੀ ਸਹਿਮਤੀ ਨਾਲ ਕੀਤਾ। ਪਰ ਹਾਂ, ਅੱਜ ਸਵਾਲ ਤਾਂ ਰਾਜਾ ਵੜਿੰਗ ਨੂੰ ਹੈ, ਕਾਂਗਰਸ ਡਰਾਮੇ ਕੀ ਕਰ ਰਹੀ ਹੈ? ਕੱਲ ਤੁਸੀਂ ਜਾ ਕੇ ਉੱਥੇ ਸੰਗਰੂਰ ਐਸਐਸਪੀ ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕਰ ਰਹੇ ਸੀ। ਉੱਥੇ ਪ੍ਰਦਰਸ਼ਨ ਕਰਨ ਦਾ ਕੀ ਫਾਇਦਾ? ਸੰਗਰੂਰ ਮੁੱਖ ਮੰਤਰੀ ਦਾ ਜ਼ਿਲ੍ਹਾ ਹੈ, Punjab 'ਚ ਮੁੱਖ ਮੰਤਰੀ ਤੋਂ ਪੁੱਛੇ ਬਿਨਾਂ ਪੱਤਾ ਨਹੀਂ ਹਿਲ ਸਕਦਾ। ਤੇ ਜੇ ਕਾਂਗਰਸ ਨੇ ਪਰਚਾ ਦਰਜ ਕਰਾਉਣਾ ਫਿਰ ਕਰਦੇ ਨਾ ਮੁੱਖ ਮੰਤਰੀ ਭਾਈ ਉਹਦਾ ਜਾ ਕੇ ਕਰਾਓ। ਉਹ ਤਾਂ ਤੁਹਾਡੇ ਹੁਣ ਸੱਜਰੇ ਸੱਜਰੇ ਮਿੱਤਰ ਬਣੇ ਨੇ, ਤੁਹਾਡਾ ਸਮਝੌਤਾ ਹੋ ਗਿਆ ਦੇਸ਼ ਦੇ ਵਿੱਚ, ਮੁੱਖ ਮੰਤਰੀ ਦੇ ਖਿਲਾਫ ਤੁਸੀਂ ਬੋਲ ਨਹੀਂ ਸਕਦੇ ਤੇ ਐਸਐਸਪੀ ਦੀ ਕੀ ਜ਼ਰੂਰਤ ਹੈ ਕਿ ਜਿੰਨਾ ਚਿਰ ਮੁੱਖ ਮੰਤਰੀ ਨਾ ਕਵੇ ਤੇ ਐਸਐਸਪੀ ਪਰਚਾ ਦਰਜ ਕਰ ਦੇਵੇ। ਤੇ ਗੱਲ ਕਰਦੇ ਹੋ ਤੁਸੀਂ ਸ਼ੁਭਕਰਨ ਦੇ ਮੌਤ ਦੇ ਇਨਸਾਫ ਦੀ, ਤੁਸੀਂ ਕਹਿੰਦੇ ਹੋ ਕਿ ਉਹਨਾਂ ਦੇ ਭੈਣ ਜੀ ਕੱਲ ਧਰਨੇ 'ਚ ਸ਼ਾਮਲ ਸੀ, ਤੇ ਭੈਣ ਜੀ ਨੂੰ ਇਹ ਵੀ ਦੱਸਣਾ ਸੀ ਕਿ ਜਿਸ ਵੇਲੇ ਤੁਸੀਂ ਉੱਥੇ ਧਰਨਾ ਲਾ ਕੇ ਬੈਠੇ ਸੀ, ਦਿੱਲੀ 'ਚ ਕਾਂਗਰਸ ਦਾ ਤੇ ਆਮ ਆਦਮੀ ਪਾਰਟੀ ਦਾ ਗੱਠਜੋੜ ਹੋ ਰਿਹਾ ਸੀ। ਕਿਸਾਨੀ ਮੁੱਦਾ ਕੋਈ ਇਕੱਲਾ Punjab ਦਾ? ਕਿਸਾਨੀ ਮੁੱਦਾ ਤਾਂ ਦੇਸ਼ ਦਾ। ਕਿਉਂ ਨਹੀਂ ਰੱਖੀ ਉੱਥੇ ਕਾਂਗਰਸ ਪਾਰਟੀ ਨੇ ਸ਼ਰਤ ਕਿ ਭਾਈ ਜਿਹੜਾ ਸਾਡਾ ਗੋਲੀ ਲੱਗਣ ਕਰਕੇ ਕਿਸਾਨ ਦੀ ਮੌਤ ਹੋਈ ਹੈ, ਜਿੰਨਾ ਚਿਰ Haryana ਸਰਕਾਰ ਤੇ ਮੁੱਖ ਮੰਤਰੀ ਤੇ ਗ੍ਰਹਿ ਮੰਤਰੀ ਤੇ ਹਰਿਆਣਾ ਦੇ ਤੇ ਪਰਚਾ ਨਹੀਂ ਹੁੰਦਾ, ਓਨੇ ਚਿਰ ਕਾਂਗਰਸ ਕੋਈ ਵੀ ਜਿਹੜਾ ਚੋਣਾਂ ਦਾ ਸਮਝੌਤਾ ਨਹੀਂ ਕਰੇਗੀ? ਦਿਓ ਇਸ ਗੱਲ ਦਾ ਜਵਾਬ। ਸੋ ਵੜਿੰਗ ਸਾਹਿਬ, ਕੱਲੀਆਂ ਆਪਾਂ ਸਿਆਸਤਾਂ ਨਾ ਕਰੀਏ। ਕਾਂਗਰਸ ਦੇ ਜਿਹੜੇ ਨੰਗੇ ਚਿੱਠੇ ਨੇ ਉਹ ਸਾਰਿਆਂ ਦੇ ਸਾਹਮਣੇ ਨੇ। ਕਾਂਗਰਸ ਹੈ ਹੀ ਇੱਕ ਕਾਤਲ ਜਮਾਤ। ਸੋ ਜਿਹੜੀਆਂ ਜਨਰਲ ਡਾਇਰ ਡੂਅਰ ਦੀਆਂ ਗੱਲਾਂ ਕਰਦੇ ਹੋ, ਇਹ ਕਰਨ ਦਾ ਕੋਈ ਫਾਇਦਾ ਨਹੀਂ। ਤੁਸੀਂ ਉਹ ਸ਼ਖਸੀਅਤ ਹੋ ਜਿਹੜੇ ਇੰਦਰਾ ਗਾਂਧੀ ਨੂੰ ਮਾਂ ਕਹਿੰਦੇ, ਉਹ ਇੰਦਰਾ ਗਾਂਧੀ ਜਿਹਨੇ Punjab ਦਾ ਤੇ ਪੰਜਾਬੀਆਂ ਦਾ ਤੇ ਸਿੱਖਾਂ ਦਾ ਸਭ ਤੋਂ ਵੱਡਾ ਘਾਣ ਕੀਤਾ, ਕੋਈ ਭੁੱਲਿਆ ਨਹੀਂ। ਸੋ ਕਿਰਪਾ ਕਰਕੇ ਪਹਿਲਾਂ ਆਪਣੇ ਜ਼ਮੀਰ ਅੰਦਰ ਝਾਤੀ ਮਾਰੋ, ਆਪਣੀ ਪੀੜ੍ਹੀ ਤੇ ਸੋਟਾ ਫੇਰੋ, ਫਿਰ ਸਾਡੇ ਨਾਲ ਗੱਲ ਕਰਿਓ।